Eitihaas gurdwara gungsar sahib। Shri Guru Gobind Singh ji ਪਿੰਡ ਕੋਠਾ ਗੁਰੂ ਕਾ ਵਿੱਚ ਜਦ ਗੁਰਦੁਆਰਾ ਗੁੰਗਸਰ ਸਾਹਿਬ ਦੇ ਅਸਥਾਨ ਤੇ ਪਹੁੰਚੇ ਤਾਂ ਉਸ ਸਮੇਂ ਪਿੰਡ ਦੇ ਕੁਝ ਬੱਚੇ ਡੰਗਰ ਚਾਰ ਰਹੇ ਸਨ। ਗੁਰੂ ਜੀ ਦੇ ਜਥੇ ਨੂੰ ਦੇਖ ਕੇ ਬੱਚੇ ਡਰ ਕੇ ਭੱਜ ਗਏ, ਪਰ ਇੱਕ ਗੂੰਗਾ ਬੱਚਾ ਅਡੋਲ ਖੜਾ ਰਿਹਾ ਅਤੇ ਉਸ ਦੇ ਪੁੰਨ ਕਰਮ ਜਾਗ ਪਏ। ਗੁਰੂ ਜੀ ਨੇ ਉਸ ਨੂੰ ਪੁੱਛਿਆ ਕਿ ਇਹ ਪਿੰਡ ਕਿਹੜਾ ਹੈ, ਪਰ ਉਹ ਕੁਝ ਨਾ ਬੋਲਿਆ। ਗੁਰੂ ਜੀ ਨੇ ਆਪਣੇ ਪਵਿੱਤਰ ਹੱਥ ਇਸ ਬਾਲਕ ਦੇ ਸਿਰ ਉੱਪਰ ਰੱਖ ਕੇ ਪੁੱਛਿਆ ਕਿ ਇਹ ਪਿੰਡ ਕਿਹੜਾ ਹੈ, ਤਾਂ ਉਸ ਬਾਲਕ ਨੂੰ ਸ਼ਕਤੀ ਪ੍ਰਾਪਤ ਹੋ ਗਈ ਤੇ ਉਸਨੇ ਦੋਨੋਂ ਹੱਥ ਜੋੜ ਕੇ ਕਿਹਾ, ਜੀ ਇਹ ਪਿੰਡ ਕੋਠਾ ਸੋਢੀਆਂ ਦਾ ਹੈ। ਗੁਰੂ ਜੀ ਨੇ ਖੁਸ਼ ਹੋ ਕੇ ਕਿਹਾ, ਭਾਈ ਇਹ ਪਿੰਡ ਕੋਠਾ ਸੋਢੀਆਂ ਦਾ ਨਹੀਂ, ਕੋਠਾ ਗੁਰੂ ਕਾ ਹੈ। ਇਸ ਤਰ੍ਹਾਂ ਇਸ ਪਿੰਡ ਦਾ ਨਾਂ ਗੁਰੂ ਜੀ ਨੇ ਕੋਠਾ ਗੁਰੂ ਕਾ ਰੱਖਿਆ ਅਤੇ ਇਹ ਆਸ਼ੀਰਵਾਦ ਦਿੱਤਾ ਕਿ ਜੋ ਵੀ ਗੁੰਗੇ ਬਹਿਰੇ ਵਿਅਕਤੀ ਇਸ ਸਥਾਨ ਦੀ ਯਾਤਰਾ ਤੇ ਇਸ਼ਨਾਨ ਕਰਨਗੇ, ਉਹਨਾਂ ਨੂੰ ਇਸ ਬੱਚੇ ਦੀ ਤਰ੍ਹਾਂ ਬੋਲਣ ਦੀ ਸ਼ਕਤੀ ਪ੍ਰਾਪਤ ਹੋਵੇਗੀ। ਗੁੰਗੇ ਬੱਚੇ ਨੂੰ ਬੋਲਣ ਦੀ ਸ਼ਕਤੀ ਪ੍ਰਾਪਤ ਹੋਣ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਗੁੰਗਸਰ ਸਾਹਿਬ ਪ੍ਰਸਿੱਧ ਹੋ ਗਿਆ।